ਸਾਹਿਬ ਸਿੰਘ ਛੇ ਸਾਲ ਦੀ ਉਮਰ ਦੇ ਵਿੱਚ ਪਟਿਆਲਾ ਰਿਆਸਤ ਦੀ ਗੱਦੀ 'ਤੇ ਬੈਠਿਆ। ਉਹਨੇ ਫਿਰ ਇੱਕ ਸੁਨਾਮ ਦਾ ਅਗਰਵਾਲ ਬਾਣੀਆ ਸੀਗਾ ਨਾਨੂ ਮੱਲ, ਉਹਨੂੰ ਪਟਿਆਲਾ ਰਿਆਸਤ ਦਾ ਪ੍ਰਧਾਨ ਮੰਤਰੀ ਲਾਇਆ। ਇੱਕ ਤਰ੍ਹਾਂ ਨਾਲ ਆਪਾਂ ਇਹ ਗੱਲ ਕਹਿ ਸਕਦੇ ਹਾਂ ਕਿ ਉਸ ਸਮੇਂ ਦੌਰਾਨ ਨਾਨੂ ਮੱਲ ਹੀ ਪਟਿਆਲਾ ਰਿਆਸਤ ਦਾ ਮਹਾਰਾਜਾ ਸੀ। ਸਤਾਰਾਂ ਸੌ ਅਠਾਸੀ ਦੇ ਵਿੱਚ ਦਿੱਲੀ 'ਤੇ ਪਹਿਲਾਂ ਮੁਗਲਾਂ ਦਾ ਕਬਜ਼ਾ ਸੀ, ਉਹ ਤੋਂ ਬਾਅਦ ਉੱਥੇ ਹੋ ਗਿਆ ਮਰਹੱਟਿਆਂ ਦਾ ਕਬਜ਼ਾ।
ਹੂੰ।
ਮਹਾਰਾਜਾ ਸਾਹਿਬ ਸਿੰਘ ਦੀ ਕੰਨਾਂ ਦਾ ਉਹ ਕੱਚਾ ਸੀ ਸ਼ੁਰੂ ਤੋਂ। ਇੱਥੋਂ ਇਹ ਸਾਬਿਤ ਹੁੰਦਾ ਹੈਗਾ ਕਿ ਮਹਾਰਾਜਾ ਸਾਹਿਬ ਸਿੰਘ ਬੜਾ ਕੰਨਾਂ ਦਾ ਕੱਚਾ ਰਿਹਾ।
ਸਵਾਗਤ ਹੈ ਤੁਹਾਡਾ ਸਾਡੇ YouTube channel ਇੱਕ ONKAR ਤੇ। ਪਿਛਲੀ ਵੀਡੀਓ ਦੇ ਵਿੱਚ ਆਪਾਂ ਮਹਾਰਾਜਾ ਅਮਰ ਸਿੰਘ ਜੀ ਬਾਰੇ ਗੱਲ ਕੀਤੀ ਸੀ ਤੇ ਅੱਜ ਦੀ ਵੀਡੀਓ ਦੇ ਵਿੱਚ ਉਹਨਾਂ ਦੇ ਹੀ ਪੁੱਤਰ ਮਹਾਰਾਜਾ ਸਾਹਿਬ ਸਿੰਘ ਬਾਰੇ ਗੱਲ ਕਰਾਂਗੇ, ਜਿਹਦੇ ਵਿੱਚ ਸਾਡੇ ਨਾਲ ਮੌਜੂਦ ਹੋਣਗੇ ਜਸਕਰਨ ਸਿੰਘ ਜੀ। ਜਸਕਰਨ ਸਿੰਘ ਜੀ, ਜੀ ਆਇਆਂ ਨੂੰ।
ਹਾਂਜੀ, ਸ਼ੁਕਰੀਆ। ਜਿਵੇਂ ਆਪਾਂ ਪਿਛਲੀ ਵੀਡੀਓ ਦੇ ਵਿੱਚ ਮਹਾਰਾਜਾ ਅਮਰ ਸਿੰਘ ਬਾਰੇ ਗੱਲ ਕੀਤੀ ਸੀਗੀ, ਪਟਿਆਲਾ ਰਿਆਸਤ ਨਾਲ ਜੋ ਸੰਬੰਧਿਤ ਸੀ, ਬਾਬਾ ਆਲਾ ਸਿੰਘ ਜੀ ਦਾ ਪੁੱਤਰ ਸੀ ਜਿਹੜਾ।
ਹੂੰ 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 ਹੂੰ
ਆਪਾਂ ਅੱਜ ਗੱਲ ਕਰ ਰਹੇ ਹਾਂਗੇ ਮਹਾਰਾਜਾ ਸਾਹਿਬ ਸਿੰਘ ਬਾਰੇ, ਜਿਹੜਾ ਕਿ ਮਹਾਰਾਜਾ ਅਮਰ ਸਿੰਘ ਦਾ ਵੱਡਾ ਪੁੱਤਰ ਸੀ।
ਹੂੰ
ਸਾਹਿਬ ਸਿੰਘ ਛੇ ਸਾਲ ਦੀ ਉਮਰ ਦੇ ਵਿੱਚ ਪਟਿਆਲਾ ਰਿਆਸਤ ਦੀ ਗੱਦੀ 'ਤੇ ਬੈਠਿਆ। ਹੁਣ ਸਾਹਿਬ ਸਿੰਘ ਛੇ ਸਾਲ ਦਾ ਸੀ, ਛੋਟਾ ਸੀਗਾ, ਤਾਂ ਉਹ ਰਾਜ ਭਾਗ ਨੂੰ ਉਸ ਢੰਗ ਨਾਲ ਨਹੀਂ ਦੇਖ ਸਕਦਾ ਸੀ, ਉਨੀ ਉਹਦੀ ਉਨੀ ਉਮਰ ਨਹੀਂ ਸੀ।
ਹੂੰ ਹੂੰ ਹੂੰ
ਤਾਂ ਫਿਰ ਉਹਦੀ ਜਿਹੜੀ ਦਾਦੀ ਸੀਗੀ ਰਾਣੀ ਹੁਕਮਾ, ਉਹਨੇ ਫਿਰ ਇੱਕ ਸੁਨਾਮ ਦਾ ਅਗਰਵਾਲ ਬਾਣੀਆ ਸੀਗਾ ਨਾਨੂ ਮੱਲ, ਉਹਨੂੰ ਪਟਿਆਲਾ ਰਿਆਸਤ ਦਾ ਪ੍ਰਧਾਨ ਮੰਤਰੀ ਲਾਇਆ।
ਹੂੰ ਠੀਕ।
ਉਹ ਰਾਣੀ ਹੁਕਮਾਂ ਦੀਆਂ ਨਜ਼ਰਾਂ ਦੇ ਵਿੱਚ ਬੜਾ ਸਿਆਣਾ, ਸਮਝਦਾਰ ਅਤੇ ਵਫਾਦਾਰ ਸੀ ਨਾਨੂ ਮੱਲ ਸੀ।
ਹੂੰ
ਅਤੇ ਜਦੋਂ ਨਾਨੂ ਮੱਲ ਪਟਿਆਲਾ ਰਿਆਸਤ ਦਾ ਪ੍ਰਧਾਨ ਮੰਤਰੀ ਬਣਿਆ ਤਾਂ ਉਹਨੇ ਬੜੀ ਸੁਚੱਜਤਾ ਨਾਲ ਸਾਰਾ ਕੰਮ ਸ ਸੰਭਾਲਿਆ।
ਹੂੰ
ਜੋ ਵੀ ਉਹਦੇ ਵਿੱਚ ਅਮਰ ਸਿੰਘ ਦੀ ਮੌਤ ਤੋਂ ਬਾਅਦ ਊਣ ਤਾਣੀਆਂ ਆਈਆਂ ਰਿਆਸਤ ਦੇ ਵਿੱਚ, ਜਾਂ ਬਗਾਵਤਾਂ ਹੋਈਆਂ ਜਾਂ ਉਤਰਾਅ ਚੜ੍ਹਾਅ ਆਏ, ਸਾਰੀ ਦੇਖ ਰੇਖ ਨਾਨੂ ਮੱਲ ਨੇ ਆਪ ਕੀਤੀ।
ਸਾਰੀ ਦੇਖ ਰੇਖ ਉਹ ਆਪ ਕਰਦਾ ਹੈ। ਹੂੰ
ਉਹ ਸਾਰਾ ਕੁਝ ਹੋਇਆ ਸੀਗਾ ਰਾਣੀ ਹੁਕਮਾਂ ਦੇ ਕਰਕੇ, ਕਿਉਂਕਿ ਸਾਹਿਬ ਸਿੰਘ ਛੋਟਾ ਸੀਗਾ।
ਹੂੰ
ਤਾਂ ਹੁਣ ਇੱਕ ਤਰ੍ਹਾਂ ਨਾਲ ਆਪਾਂ ਇਹ ਗੱਲ ਕਹਿ ਸਕਦੇ ਹਾਂ ਕਿ ਉਸ ਸਮੇਂ ਦੌਰਾਨ ਨਾਨੂ ਮੱਲ ਹੀ ਪਟਿਆਲਾ ਰਿਆਸਤ ਦਾ ਮਹਾਰਾਜਾ ਸੀ। ਹੈ ਪ੍ਰਧਾਨ ਮੰਤਰੀ ਸੀ, ਸ਼ਕਤੀਆਂ ਉਹਦੇ ਲਵੇ, ਤਾਕਤਾਂ ਸਾਰੀਆਂ ਮਹਾਰਾਜੇ ਵਾਲੀਆਂ ਸੀ।
ਔਰ
ਤਾਂ ਇਸੇ ਚੱਕਰ ਦੇ ਵਿੱਚ ਉਹਨੇ ਆਪਦੇ ਰਿਸ਼ਤੇਦਾਰ, ਭਾਈ ਭਤੀਜੇ ਸਾਰੇ ਉੱਚੇ ਅਹੁਦਿਆਂ 'ਤੇ ਸੈੱਟ ਕਰਤੇ ਸੀ, ਅਹੁਦੇ ਦੇ ਦਿੱਤੇ ਸੀ ਉਹਨਾਂ ਨੂੰ ਵੱਡੇ ਵੱਡੇ ਆਪਦੇ ਭਾਈ ਭਤੀਜਿਆਂ ਨੂੰ ਉਹਨੇ।
ਹੂੰ ਹੂੰ
ਇੱਕ ਸੀ ਮਹਾਂ ਸਿੰਘ, ਭਵਾਨੀਗੜ੍ਹ ਦਾ ਗਵਰਨਰ।
ਹੂੰ
ਹੁਣ ਮਹਾਂ ਸਿੰਘ ਸੀਗਾ ਮਾਈ ਦੇਸੋ ਦਾ ਭਰਾ।
ਅੱਛਾ।
ਮਾਈ ਦੇਸੋ ਸੀ ਅਮਰ ਸਿੰਘ ਦੇ ਭਰਾ ਹਿੰਮਤ ਸਿੰਘ ਦੀ ਘਰਵਾਲੀ।
ਜਿਨ੍ਹਾਂ ਬਾਰੇ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ ਪਿਛਲੀ ਵੀਡੀਓ 'ਚ।
ਹੂੰ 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 ਹੂੰ
ਤਾਂ ਅਮਰ ਸਿੰਘ ਦੇ ਭਰਾ ਹਿੰਮਤ ਸਿੰਘ ਦੀ ਜਦੋਂ ਮੌਤ ਹੋ ਗਈ ਸੀ ਤਾਂ ਅਮਰ ਸਿੰਘ ਨੇ ਫਿਰ ਮਾਈ ਦੇਸੋਂ ਨਾਲ ਵਿਆਹ ਕਰਾ ਲਿਆ ਸੀ, ਤੇ ਇਸ ਗੱਲ ਤੋਂ ਮਹਾ ਸਿੰਘ ਖਫਾ ਸੀ, ਜਿਹੜਾ ਕਿ ਉਸ ਸਮੇਂ ਗਵਰਨਰ ਸੀਗਾ।
ਅੱਛਾ। ਹੂੰ ਹੂੰ ਗਵਰਨਰ।
ਤਾਂ ਜਦੋਂ ਮਹਾਰਾਜਾ ਸਾਹਿਬ ਸਿੰਘ ਫਿਰ ਰਾਜਾ ਬਣਿਆ, ਉਹਨੇ ਬਗਾਵਤ ਕਰਤੀ।
ਅੱਛਾ।
ਹੁਣ ਇਹ ਬਗਾਵਤ ਨੂੰ ਨਾਨੂ ਮੱਲ ਨੇ ਕਿਸੇ ਤਰ੍ਹਾਂ ਦਬਾ ਲਿਆ, ਕੋਈ ਬੰਦਾ ਵਿੱਚ ਪਾ ਕੇ ਉਹਨੇ ਇਸ ਉਹਨੂੰ ਮਹਾ ਸਿੰਘ ਨੂੰ ਦਬਾ ਲਿਆ ਅਤੇ ਉਹ ਮਸਲਾ ਉਹਨੇ ਸੁਲਝਾ ਲਿਆ।
ਹੂੰ
ਊਂ ਨਹੀਂ ਮਹਾ ਸਿੰਘ 'ਤੇ ਜਿਹੜਾ ਉਹਨੇ ਬੜੇ ਵੱਡੇ ਪੱਧਰ 'ਤੇ ਬਗਾਵਤ ਕੀਤੀ ਸੀ, ਪਰ ਚੱਲ ਨਾਨੂ ਮੱਲ ਨੇ ਆਪਣੀ ਸਮਝਦਾਰੀ ਨਾਲ ਉਹਨੂੰ ਸੁਲਝਾ ਲਿਆ।
ਹੂੰ ਹੂੰ
ਉਸ ਤੋਂ ਬਾਅਦ ਫਿਰ ਇੱਕ ਮੁੱਲਾਂਪੁਰ ਦਾ ਹੋਇਆ ਸੀ ਸਰਦੂਲ ਸਿੰਘ, ਉਹ ਬਾਗੀ ਹੋ ਗਿਆ, ਉਹ ਪਟਿਆਲਾ ਰਿਆਸਤ ਦੇ ਖਿਲਾਫ ਹੋ ਗਿਆ।
ਹੂੰ
ਤਾਂ ਫਿਰ ਨਾਨੂ ਮੱਲ ਫੌਜ ਲੈ ਕੇ ਉਹਨੂੰ ਫੇਰ ਟੱਕਰਿਆ।
ਹੂੰ
ਤਾਂ ਇਹਦੇ ਵਿੱਚ ਸਰਦੂਲ ਸਿੰਘ ਬੇਸ਼ੱਕ ਉਹਨੂੰ ਹਾਰ ਗਿਆ, ਪਰ ਨਾਨੂ ਮੱਲ ਆਪਣੇ ਹੀ ਇੱਕ ਸਿਪਾਹੀ ਕਰਮਵੇਗ ਦੇ ਹੱਥੋਂ ਜ਼ਖਮੀ ਹੋ ਗਿਆ। ਹੁਣ ਜ਼ਾਹਿਰ ਆ ਉਹਦੇ ਆਪ ਆਪਦੇ ਸਿਪਾਹੀ ਦੇ ਹੱਥੋਂ ਜ਼ਖਮੀ ਹੋਇਆ ਤਾਂ ਕਰਮਵੇਗ ਦਾ ਮਰਨਾ ਤੈਅ ਸੀ।
ਹੂੰ
ਉਸ ਤੋਂ ਬਾਅਦ ਉਹਨੂੰ ਕਰਮਵੇਗ ਨੂੰ ਮਾਰਤਾ, ਆਪੇ ਸਜ਼ਾ ਦਿੱਤੀ ਉਹਨਾਂ ਨੇ ਵੀ ਤੂੰ ਆਪਦੇ ਪ੍ਰਧਾਨ ਮੰਤਰੀ ਤੀ ਵਾਰ ਕਰਤਾ, ਤੈਨੂੰ ਦਿਸਿਆ ਨਹੀਂ।
ਹੂੰ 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 ਹਾਂ। ਹੂੰ
ਉਹ ਤੋਂ ਬਾਅਦ ਕੀ ਹੋਇਆ, ਜਦੋਂ ਨਾਨੂ ਮੱਲ ਵਾਪਸ ਪਟਿਆਲੇ ਰਿਆਸਤ 'ਚ ਆਇਆ ਤਾਂ ਉਹਨੂੰ ਇੱਕ ਬੜੀ ਬੁਰੀ ਖਬਰ ਮਿਲੀ ਕਿ ਉਹਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ,
ਹੂੰ
ਜਿਹੜੀ ਰਾਣੀ ਹੁਕਮਾਂ ਤੀ ਉਹ ਸਵਰਗਵਾਸ ਹੋ ਗਈ।
ਅੱਛਾ।
ਹੁਣ ਰਾਣੀ ਹੁਕਮਾਂ ਦੇ ਸਿਰ 'ਤੇ ਹੀ ਨਾਨੂ ਮੱਲ ਤੀ ਜਿਹੜਾ ਮਨਮਰਜ਼ੀਆਂ ਕਰਦਾ ਸੀ, ਔਰ ਰਿਆਸਤ ਉਹਦੇ ਉਹਦੇ ਹੱਥ ਹੇਠ ਤੀ ਗੀ ਸਾਰੀ।
ਹੂੰ ਅੰਡਰ।
ਹੁਣ ਜਦੋਂ ਉਹਦੀ ਉਹ ਚਲੀ ਗਈ, ਸਵਰਗਵਾਸ ਹੋ ਗਈ, ਤਾਂ ਬਾਕੀ ਦੇ ਜਿੰਨੇ ਦਰਬਾਰੀ ਸੀਗੇ ਜਾਂ ਉਹਨਾਂ ਦੇ ਰਾਣੀ ਹੁਕਮਾਂ ਦੇ ਰਿਸ਼ਤੇਦਾਰ ਸੀਗੇ ਜਿਹੜੇ ਕਰੀਬੀ ਸੀਗੇ, ਉਹ ਨਾਨੂ ਮੱਲ ਨੂੰ ਪਸੰਦ ਨਹੀਂ ਕਰਦੇ ਸੀਗੇ।
ਹੂੰ ਹੂੰ ਹੂੰ
ਉਹਨਾਂ ਨੇ ਉਹਨੂੰ ਜ਼ਖਮੀ ਪਹਿਲਾਂ ਹੀ ਸੀਗਾ ਉਹ ਨਾਨੂ ਮੱਲ, ਕਿਉਂਕਿ ਕਰਮਵੇਗ ਨੇ ਉਹਦੇ 'ਤੇ ਹਮਲਾ ਕਰਤਾ ਸੀਗਾ ਗਲਤੀ ਨਾਲ, ਤਾਂ ਉਹਨੂੰ ਜ਼ਖਮੀ ਨੂੰ ਇਹ ਫਿਰ ਇਹਨੇ ਇਹਦੇ ਸਾਹਿਬ ਸਿੰਘ ਦੇ ਕੰਨ ਭਰ ਕੇ ਉਹਨੂੰ ਕੈਦ 'ਚ ਸੁੱਟਤਾ ਨਾਨੂ ਮੱਲ ਨੂੰ।
ਹਮਲਾ ਹਮਲਾ ਕਰ। ਹੂੰ ਹੂੰ ਅੱਛਾ।
ਹੁਣ ਨਾਨੂ ਮੱਲ ਕੈਦ 'ਚ ਹੋ ਗਿਆ, ਕੈਦ 'ਚ ਸੁੱਟਿਆ ਗਿਆ। ਉਹ ਤੋਂ ਬਾਅਦ ਫਿਰ ਨਾ ਇੱਕ ਫਗਵਾੜੇ ਤੋਂ ਆਈ ਬੀਬੀ ਰਜਿੰਦਰ ਕੌਰ।
ਹੂੰ
ਬੀਬੀ ਰਜਿੰਦਰ ਕੌਰ ਮਹਾਰਾਜਾ ਸਾਹਿਬ ਸਿੰਘ ਦੀ ਭੂਆ ਸੀ, ਯਾਨੀ ਕਿ ਮਹਾਰਾਜਾ ਅਮਰ ਸਿੰਘ ਸੀ ਜਿਹੜਾ ਉਹਦੀ ਭੈਣ ਸੀ, ਸਕੀ ਭੈਣ ਨਹੀਂ ਸੀਗੀ, ਮਤਲਬ ਚਚੇਰੀ ਭੈਣ ਸੀਗੀ ਉਹ, ਅਤੇ ਇਹਦੀ ਭੂਆ ਲੱਗੀ ਉਹ ਸਾਹਿਬ ਸਿੰਘ ਦੀ।
ਅੱਛਾ। ਭੈਣ ਸੀ। ਹੂੰ ਹੂੰ ਹੂੰ
ਫਿਰ ਫਗਵਾੜੇ ਤੋਂ ਉਹ ਆਈ, ਉਹਨੇ ਆ ਕੇ ਪਟਿਆਲਾ ਰਿਆਸਤ ਨੂੰ ਇਹਨਾਂ ਦੇ ਰਿਸ਼ਤੇਦਾਰ ਤੇ ਜਿਹੜੇ ਉਹਨਾਂ ਤੋਂ ਆਜ਼ਾਦ ਕਰਵਾਇਆ।
ਹੂੰ ਹੂੰ
ਅਤੇ ਨਾਨੂ ਮੱਲ, ਉਹਨੂੰ ਨਾਨੂ ਮੱਲ ਬਾਰੇ ਸਾਰਾ ਪਤਾ ਸੀਗਾ ਵੀ ਨਾਨੂ ਮੱਲ ਨੇ ਕਿਸ ਤਰੀਕੇ ਨਾਲ ਆਪਣੀ ਸਮਝਦਾਰੀ ਨਾਲ ਜਾਂ ਲਿਆਕਤ ਨਾਲ ਕਿਸ ਤਰੀਕੇ ਨਾਲ ਉਹਨੇ ਪਟਿਆਲਾ ਰਿਆਸਤ ਨੂੰ ਉੱਪਰ ਚੱਕਿਆ ਅਤੇ ਪਟਿਆਲਾ ਰਿਆਸਤ ਦੇ ਜਿਹੜੇ ਬਾਗੀ ਤੇ ਉਹਨਾਂ ਨੂੰ ਦਬਾਇਆ।
ਹੂੰ ਹੂੰ ਹੂੰ
ਤਾਂ ਉਹਨੇ ਆਉਣ ਸਾਰ ਪਹਿਲਾਂ ਨਾਨੂ ਮੱਲ ਨੂੰ ਕੈਦ ਚੋਂ ਛੁਡਵਾਇਆ ਅਤੇ ਉਹਨੂੰ ਦੁਬਾਰਾ ਪਟਿਆਲਾ ਰਿਆਸਤ ਦਾ ਪ੍ਰਧਾਨ ਮੰਤਰੀ ਲਾ ਤਾ ਨਾਨੂ ਮੱਲ ਨੂੰ।
ਹੂੰ ਹੂੰ
ਫਿਰ ਕੀ ਹੋਇਆ, ਸਤਾਰਾਂ ਸੌ ਅਠਾਸੀ ਦੇ ਵਿੱਚ ਦਿੱਲੀ 'ਤੇ ਪਹਿਲਾਂ ਮੁਗਲਾਂ ਦਾ ਕਬਜ਼ਾ ਸੀ, ਉਹ ਤੋਂ ਬਾਅਦ ਉੱਥੇ ਹੋ ਗਿਆ ਮਰਹੱਟਿਆਂ ਦਾ ਕਬਜ਼ਾ।
ਹੂੰ।
ਮਰਹੱਟਿਆਂ ਨੇ ਉਹਦਾ ਜਿਹੜਾ ਕਾਦਰ ਸੀਗਾ, ਕੋਈ ਕਾਦਰ ਖਾਂ ਸੀਗਾ ਉੱਥੇ ਦਿੱਲੀ ਦਾ, ਉਹਨੂੰ ਹਰਾ ਕੇ ਦਿੱਲੀ 'ਤੇ ਕਬਜ਼ਾ ਕਰ ਲਿਆ।
ਹੂੰ। ਹੂੰ।
ਹੁਣ ਦਿੱਲੀ ਦੇ ਤਖਤ 'ਤੇ ਮਰਹੱਟੇ ਬੈਠ ਗਏ।
ਹੂੰ।
ਤਾਂ ਹੁਣ ਮਰਹੱਟੇ ਦੇ ਜਿਹੜੇ ਉਹਨਾਂ ਨੇ ਉਹ ਜਿਵੇਂ ਮੁਗਲ ਤੇ ਗਏ, ਜਿਹੜੀਆਂ ਨੀਤੀਆਂ ਮੁਗਲਾਂ ਨੇ ਅਪਣਾਈਆਂ ਦੀਆਂ ਗੀਆਂ, ਛੋਟੀਆਂ ਰਿਆਸਤਾਂ ਨੂੰ ਦੱਬਣ ਦਾ ਕੰਮ ਕਰਦੇ ਤੇ ਉਹ ਜਾਂ ਖਰਾਜ ਮੰਗਦੇ ਤੇ ਉਹੀ ਕੰਮ ਮਰਹੱਟਿਆਂ ਨੇ ਸ਼ੁਰੂ ਕਰਤਾ।
ਹੂੰ।
ਫਿਰ ਉਹ ਫਿਰ ਮਾਲਵੇ ਦੇ ਜਿਹੜੇ ਸਰਦਾਰ ਤੇ ਗੇ ਵਿੱਚ ਇਹ ਆ ਗਏ ਜੀਂਦ ਵਾਲੇ, ਕੈਥਲ ਵਾਲੇ, ਨਾਭਾ ਰਿਆਸਤ ਅਤੇ ਇਹ ਪਟਿਆਲਾ ਰਿਆਸਤ, ਇਹਨਾਂ ਤੋਂ ਖਰਾਜ ਮੰਗਣਾ ਸ਼ੁਰੂ ਕਰਤਾ।
ਹੂੰ। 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 ਅੱਛਾ।
ਉਹ ਇਹਨਾਂ 'ਤੇ ਚੜ੍ਹ ਕੇ ਆ ਗਏ।
ਠੀਕ।
ਫਿਰ ਇੱਥੋਂ ਪਟਿਆਲਾ ਰਿਆਸਤ ਵੱਲੋਂ ਜਿਹੜਾ ਨਾਨੂ ਮੱਲ ਸੀਗਾ ਉਹਨੂੰ ਭੇਜਿਆ ਫਿਰ ਸ਼ਾਹਾਬਾਦ ਵੀ ਉਹਨਾਂ ਨਾਲ ਗੱਲ ਕਰੇ ਜਾ ਕੇ।
ਹੂੰ। ਹੂੰ।
ਫਿਰ ਮਰੱਠਿਆਂ ਨਾਲ ਉਹ ਸ਼ਾਹਾਬਾਦ ਉਹਨਾਂ ਦੀ ਫਿਰ ਮੀਟਿੰਗ ਹੋਈ, ਮਿਲਣੀ ਹੋਈ, ਜਿੱਥੇ ਨਾਨੂ ਮੱਲ ਨੇ ਉਹਨਾਂ ਨੂੰ ਛੇ ਲੱਖ ਰੁਪਈਆ ਦੇਣਾ ਮੰਨ ਲਿਆ ਖਰਾਜ, ਪਰ ਮਰੱਠੇ ਤੇ ਜਿਹੜੇ ਉਹ ਅੱਠ ਲੱਖ ਮੰਨ ਰਹੇ ਤੇ ਵੀ ਅੱਠ ਲੱਖ ਲਵਾਂਗੇ, ਪਰ ਨਾਨੂ ਮੱਲ ਜਿਹੜਾ ਛੇ ਲੱਖ ਲੈ ਕੇ ਪਹੁੰਚਿਆ ਸੀਗਾ ਉੱਥੇ।
ਹੂੰ। ਹੂੰ।
ਉਸ ਤੋਂ ਬਾਅਦ ਫਿਰ ਨਾਨੂ ਮੱਲ ਨੇ ਨਾ ਪਟਿਆਲਾ ਰਿਆਸਤ 'ਚ ਸੁਨੇਹਾ ਭੇਜਿਆ ਕਿ ਮਰੱਟਿਆਂ ਨੂੰ ਅੱਠ ਲੱਖ ਦਿਓ, ਨਹੀਂ ਫਿਰ ਇਹ ਪਟਿਆਲੇ 'ਤੇ ਹਮਲਾ ਕਰਨਗੇ।
ਕਬ ਹੂੰ।
ਹੁਣ ਜਦੋਂ ਬੀਬੀ ਰਜਿੰਦਰ ਕੌਰ ਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਨਾਨੂ ਮੱਲ ਨੇ ਐਵੇਂ ਸੁਨੇਹਾ ਭੇਜਿਆ ਹੈਗਾ, ਤਾਂ ਰਜਿੰਦਰ ਕੌਰ ਨੂੰ ਸ਼ੱਕ ਹੋ ਗਿਆ ਨਾਨੂ ਮੱਲ 'ਤੇ ਵੀ ਨਾਨੂ ਮੱਲ ਮਰੱਟਿਆਂ ਨਾਲ ਜਾ ਰਲਿਆ, ਜਾਂ ਕਿਸੇ ਤਰੀਕੇ ਨਾਲ ਉਹਦੇ ਲਵੇ ਖੂਫੀਆ ਤਰੀਕੇ ਨਾਲ ਉਹਦੇ ਕੋਲ ਖਬਰਾਂ ਆਈਆਂ ਇਸ ਗੱਲ ਦੀਆਂ, ਹੈ ਨਾ, ਤਾਂ ਉਹਨੂੰ ਸ਼ੱਕ ਹੋ ਗਿਆ ਇਸ ਗੱਲ 'ਤੇ।
ਹੂੰ। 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 ਹੂੰ।
ਤਾਂ ਉਹਨੇ ਕੀ ਕੀਤਾ ਫਿਰ, ਜਿਹੜਾ ਨਾਨੂ ਮੱਲ ਦਾ ਪੁੱਤਰ ਸੀਗਾ ਦੇਵੀ ਦੱਤਾ, ਨਾਨੂ ਮੱਲ ਦਾ ਪੁੱਤਰ ਸੀ, ਉਹਦਾ ਨਾਂ ਸੀ ਦੇਵੀ ਦੱਤਾ, ਉਹਨੂੰ ਕੈਦ ਕਰ ਲਿਆ।
ਹੂੰ। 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 ਹੂੰ।
ਹੁਣ ਨਾਨੂ ਮੱਲ ਨੂੰ ਖਬਰ ਭੇਜਤੀ ਵੀ ਐਂ ਕਰਕੇ ਕੈਦ ਹੋ ਗਿਆ, ਕੈਦ ਕਰ ਲਿਆ ਤੇਰਾ ਪੁੱਤਰ, ਹੈ ਨਾ।
ਹੂੰ। ਹੂੰ। ਹੂੰ।
ਚਲੋ ਫਿਰ ਮਰੱਟੇ ਆ ਗਏ, ਤਾਂ ਮਰੱਟਿਆਂ ਨਾਲ ਮਿਲ ਕੇ ਬੈਠ ਕੇ ਇਹਨਾਂ ਦਾ ਆਪਸ 'ਚ ਮਸਲਾ ਸੀ ਜਿਹੜਾ ਉਹ ਸੁਲਝ ਗਿਆ। ਪਰ ਜਿਹੜੀ ਅੱਠ ਲੱਖ ਦੇਣ ਦੀ ਜਿਹੜੀ ਗੱਲ ਸੀਗੀ ਉਹ ਰਜਿੰਦਰ ਕੌਰ ਨੇ ਨਾਨੂ ਮੱਲ 'ਤੇ ਛੱਡਤੀ ਵੀ ਇਸੇ ਨਾਲੇ ਗੱਲ ਕਰੋ, ਹੈ ਨਾ।
ਹਾਂ।
ਅਤੇ ਮਰੱਟਿਆਂ ਨੇ ਇਹ ਸਾਰੇ ਮਸਲੇ ਨੂੰ ਸੁਲਝਾਉਣ ਲਈ ਬੀਬੀ ਰਜਿੰਦਰ ਕੌਰ ਅਤੇ ਇਹਨੂੰ ਦੇਵੀ ਦੱਤਾ ਨੂੰ ਮਥੁਰਾ ਭੇਜਤਾ ਵੀ ਮਥੁਰਾ ਸਿੰਧੀਆਂ ਨਾਲ ਗੱਲ ਕਰੋ ਜਾ ਕੇ, ਵੀ ਉੱਥੇ ਆਪਦਾ ਮਸਲਾ ਹੱਲ ਕਰੋ ਅਤੇ ਸਾਨੂੰ ਦੱਸੋ ਵੀ ਕਿਵੇਂ ਕਰਨਾ ਗਾ, ਵੀ ਅਸੀਂ ਹਮਲਾ ਨਹੀਂ ਅਸੀਂ ਹਮਲਾ ਕਰਾਂਗੇ, ਨਹੀਂ ਸਾਡਾ ਕੋਈ ਖਰਾਜ ਦਾ ਪ੍ਰਬੰਧ ਕਰੋ, ਨਜ਼ਰਾਨਾ ਦਿਓ, ਕੁਛ ਵੀ ਕਰੋ, ਵੀ ਉਹਨਾਂ ਨਾਲ ਜਾ ਕੇ ਗੱਲ ਕਰੋ।
ਹੂੰ। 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 ਹੂੰ।
ਤਾਂ ਹੁਣ ਉਹ ਉੱਥੇ ਗਏ ਹੋਏ ਸੀ। ਅਤੇ ਉਸ ਤੋਂ ਬਾਅਦ ਕੀ ਹੋਇਆ, ਇੱਧਰੋਂ ਨਾਨੂ ਮੱਲ ਸੀਗਾ ਜਿਹੜਾ ਉਹ ਉਹਨੂੰ ਪਟਿਆਲਾ ਰਿਆਸਤ 'ਚ ਵੜਨ ਨਹੀਂ ਦਿੱਤਾ।
ਹੂੰ।
ਅਤੇ ਜਿਹੜਾ ਇਹ ਸਾਹਿਬ ਸਿੰਘ ਸੀਗਾ, ਮਹਾਰਾਜਾ ਸਾਹਿਬ ਸਿੰਘ ਸੀਗਾ, ਹੈ ਹਾਲਾਂਕਿ ਉਮਰ ਤਾਂ ਉਦੋਂ ਨਿਆਣੀ ਛੋਟੀ ਹੋ ਸੀ ਉਹਦੀ, ਪਰ ਉਹਦੇ ਫਿਰ ਵੀ ਦਰਬਾਰੀਆਂ ਅਤੇ ਰਿਸ਼ਤੇਦਾਰਾਂ ਨੇ ਉਹਦੇ ਕੰਨਾਂ ਦਾ ਉਹ ਕੱਚਾ ਸੀ ਸ਼ੁਰੂ ਤੋਂ ਹੀ।
ਹੂੰ।
ਐਂਡ ਤੱਕ ਉਹ ਅੱਗੇ ਵੀ ਇਹਦੀ ਕਾਫੀ ਮਤਲਬ ਕਹਾਣੀਆਂ ਅਤੇ ਕਿੱਸੇ ਜੁੜੇ ਹੋਏ ਨੇਗੇ, ਬੜੇ ਦਿਲਚਸਪ ਨੇਗੇ ਕਿੱਸੇ, ਜਿੱਥੋਂ ਇਹ ਸਾਬਿਤ ਹੁੰਦਾ ਹੈਗਾ ਕਿ ਮਹਾਰਾਜਾ ਸਾਹਿਬ ਸਿੰਘ ਬੜਾ ਕੰਨਾਂ ਦਾ ਕੱਚਾ ਰਿਹਾ।
ਹੂੰ ਹੂੰ ਹੂੰ
ਮਤਲਬ ਸਿੱਧੇ ਸ਼ਬਦਾਂ 'ਚ ਕਹੀਏ ਇਹ ਰ- ਪਟਿਆਲਾ ਰਿਆਸਤ ਲਈ ਬੜਾ ਨਖਿੱਧ ਸਾਬਤ ਹੋਇਆ ਸੀਗਾ।
ਹੂੰ ਹੂੰ
ਉਹਨਾਂ ਜਿਵੇਂ ਇਹਦੇ ਪੁਰਖੇ ਹੋਏ ਤੇ ਜਾਂ ਉਦੋਂ ਬਾਅਦ ਦੇ ਜਿਹੜੇ ਉਹ ਹੋਏ ਤੇ ਲਾਇਕ ਹੋਏ ਤੇ ਉਹਨਾਂ ਨਹੀਂ ਇਹ ਨਾ ਉਹਨਾਂ ਨਹੀਂ ਇਹਨੇ ਉਹ ਕਰਿਆ ਹੈਗਾ।
ਹਾਂ, ਉਨੀ ਪ੍ਰਸਿ ਪ੍ਰਸਿੱਧੀ ਨਹੀਂ ਖੱਟੀ ਉਹਨੇ।
ਫਿਰ ਇਹਨੇ ਮਹਾਰਾਜਾ ਸਾਹਿਬ ਸਿੰਘ ਨੂੰ ਉਹਦੇ ਰਿਸ਼ਤੇਦਾਰਾਂ ਨੇ, ਦਰਬਾਰੀਆਂ ਨੇ ਨਾਨੂ ਮੱਲ ਦੇ ਖਿਲਾਫ ਭੜਕਾ ਕੇ ਅਤੇ ਨਾਨੂ ਮੱਲ ਨੂੰ, ਨਾਨੂ ਮੱਲ ਦੇ ਜਿਹੜੇ ਰਿਸ਼ਤੇਦਾਰ ਤੇ ਗਏ ਜਾਂ ਉਹਦੇ ਭਾਈ ਭਤੀਜੇ ਜਿਹੜੇ ਉੱਚੇ ਅਹੁਦਿਆਂ 'ਤੇ, ਉਹਨਾਂ ਨੂੰ ਸਾਰਿਆਂ ਨੂੰ ਕੈਦ ਕਰ ਲਿਆ।
ਹੂੰ
ਅਤੇ ਹੁਣ ਇਸੇ ਗੱਲ ਕਰਕੇ ਨਾਨੂ ਮੱਲ ਆ ਜਿਹੜਾ ਪਟਿਆਲੇ ਨਹੀਂ ਵੜਿਆ ਹੈਗਾ ਵੀ ਮੈਨੂੰ ਵੀ ਕੈਦ ਕਰ ਲੈਣਗੇ।
ਹੂੰ
ਉਹ ਥਾਂ ਤੋਂ ਭਟਕਦਾ ਰਿਹਾ ਕਿਧਰੇ ਕਿਧਰੇ, ਕਦੇ ਕਿਤੇ ਕਰਨਾਲ ਭੱਜੇ, ਕਦੇ ਕਿਧਰੇ ਭੱਜੇ, ਐਵੇਂ ਭਟਕਦੇ ਭਟਕਦੇ ਫਿਰ ਸਤਾਰਾਂ ਸੌ ਬਾਨਵੇਂ ਦੇ ਵਿੱਚ ਨਾਨੂ ਮੱਲ ਅਕਾਲ ਚਲਾਨਾ ਕਰ ਗਿਆ।
ਅੱਛਾ।
ਉੱਧਰੋਂ ਉਹ ਮਥੁਰਾ ਗਏ ਹੋਏ ਸੀ ਉਹ ਤਾਂ ਦੇਵੀ ਦੱਤਾ ਅਤੇ ਬੀਬੀ ਰਜਿੰਦਰ ਕੌਰ, ਅਤੇ ਪਿੱਛੋਂ ਨਾਨੂ ਮੱਲ ਇਹ ਉਹ ਹੋ ਗਿਆ, ਸਵਰਗਵਾਸ ਹੋ ਗਿਆ।
ਹਾਂ ਹਾਂ। ਹੂੰ ਹੂੰ
ਹੁਣ ਜਦੋਂ ਤੱਕ ਬੀਬੀ ਰਜਿੰਦਰ ਕੌਰ ਪਟਿਆਲੇ ਆਈ, ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਮਹਾਰਾਜਾ ਸਾਹਿਬ ਸਿੰਘ ਨੂੰ ਉਹਦੇ ਦਰਬਾਰੀਆਂ ਨੇ ਭੜਕਾਤਾ ਬੀਬੀ ਰਜਿੰਦਰ ਕੌਰ ਦੇ ਖਿਲਾਫ, ਉਹਦੇ ਕੰਨ ਭਰਤੇ।
ਹੂੰ ਅੱਛਾ।
ਹੁਣ ਕੰਨਾਂ ਦਾ ਜਿਵੇਂ ਦੱਸ ਚੁੱਕੇ ਹਾਂ ਵੀ ਉਹ ਪਹਿਲਾਂ ਹੀ ਕੱਚਾ ਸੀਗਾ।
ਹਾਂ, ਕੱਚਾ ਦੀ। ਹੂੰ
ਉਹ ਜਦੋਂ ਬੀਬੀ ਰਜਿੰਦਰ ਕੌਰ ਵਾਪਸ ਆਈ ਉੱਥੇ, ਤਾਂ ਉਹਨੇ ਆ ਕੇ ਉਹਦੀ ਆਪਦੀ ਭੂਆ ਦੀ ਬਹੁਤ ਬੇਇੱਜ਼ਤੀ ਕੀਤੀ, ਉਹਨੂੰ ਬੇਇੱਜ਼ਤ ਕੀਤਾ, ਬੋਲਿਆ ਬਹੁਤ ਉੱਚਾ ਨੀਵਾਂ ਉਹਨੂੰ।
ਹੂੰ ਹੂੰ
ਅਤੇ ਇੱਥੋਂ ਬੀਬੀ ਰਜਿੰਦਰ ਕੌਰ ਨੂੰ ਬਹੁਤ ਜ਼ਿਆਦਾ ਦੁੱਖ ਲੱਗਿਆ, ਕਿਉਂਕਿ ਉਹਨੇ ਪਟਿਆਲਾ ਰਿਆਸਤ ਲਈ ਆਪਣਾ ਮਤਲਬ ਬਹੁਤ ਕੁਛ ਉਹਨੇ ਆਪਣਾ ਸਮਾਂ ਜਿਹੜਾ ਜਾਂ ਲਾ ਲਓ ਆਪਣਾ ਇੱਕ ਫਿਕਰ ਦਾਅ 'ਤੇ ਲਾਈਆਂ ਪਟਿਆਲਾ ਰਿਆਸਤ ਲਈ ਤਾਂ ਕਿ ਇਹ ਪ੍ਰਫੁੱਲਿਤ ਰਹੇ।
ਬਹੁਤ ਚੀਜ਼ਾਂ ਦਾ। ਹੂੰ
ਪਰ ਫਿਰ ਵੀ ਇੰਨਾ ਕੁਛ ਹੋਣ ਦੇ ਬਾਵਜੂਦ ਵੀ ਜਦੋਂ ਉਹਨੂੰ ਇਸ ਤਰ੍ਹਾਂ ਦੀ ਬੇਕਦਰੀ ਮਿਲੀ ਤਾਂ ਇਹ ਗੱਲ ਰਜਿੰਦਰ ਕੌਰ ਤੋਂ ਸਹਿਣ ਨਹੀਂ ਹੋਈ, ਤਾਂ ਕੁਝ ਸਮੇਂ ਬਾਅਦ ਫਿਰ ਉਹ ਸਵਰਗਵਾਸ ਹੋ ਗਈ।
ਹੂੰ ਹੂੰ ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅਗਲੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਪਟਿਆਲਾ ਰਿਆਸਤ ਦੀ ਨਿਡਰ, ਦਲੇਰ ਅਤੇ ਸੂਝਵਾਨ ਔਰਤ ਬੀਬੀ ਸਾਹਿਬ ਕੌਰ ਬਾਰੇ ਗੱਲਬਾਤ ਕਰਾਂਗੇ।